ਕਾਰਨ ਇਹ ਹੀ ਆ ਵੀ ਕਹਿੰਦੇ ਪੰਪ ਵੀ ਬੰਦ ਹੋ ਜਾਣੇ ਆ ਰਾਤ ਨੂੰ ਸਾਢੇ ਦਸ ਵਜੇ ਤੋਂ, ਲਾਈਟਾਂ ਲੂਟਾਂ ਸਭ ਕੁਝ ਬੰਦ ਹੋ ਜਾਣੀਆਂ।
ਮੈਨੂੰ ਨਹੀਂ ਪਤਾ, ਇਹ ਲੋਕ ਪਾਗਲ ਹੋ ਗਏ ਆ। ਮੈਂ ਤਾਂ ਰੂਟੀਨ ਤੇਲ ਪਵਾਉਣ ਆਇਆ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਪਾਗਲ ਹੋ ਗਏ ਲੋਕ। ਲੋਕਾਂ ਦਾ ਪਤਾ ਕੀ ਚੱਕਰ ਪੈ ਗਿਆ ਕਿ ਲੜਾਈ ਵਾਲਾ ਕੋਈ ਚੱਕਰ ਨਹੀਂ ਹੈਗਾ। ਹਮੇਸ਼ਾ ਹੀ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਵਾ। ਗੁਜਰਾਤ 'ਚ ਕਿਉਂ ਨਹੀਂ ਜੰਗਲ ਹੈ? ਉਹ ਉਹ ਪਾਕਿਸਤਾਨ ਦਾ ਬਾਰਡਰ ਹੈ, ਉੱਥੇ ਕਿਉਂ ਨਹੀਂ ਕੋਈ ਗੱਲ ਹੁੰਦਾ? ਉੱਥੇ ਕਿਉਂ ਨਹੀਂ ਸਰਜੀਕਲ ਸਟ੍ਰਾਈਕ ਹੋਈ? ਉੱਧਰ ਦਾ ਕਿਉਂ ਨਹੀਂ ਹਾਈ ਅਲਰਟ ਹੋਇਆ? ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਅ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਬਠਿੰਡਾ, ਫਰੀਦਕੋਟ, ਮਤਲਬ ਇਹਨਾਂ ਨੂੰ ਹੀ ਟਾਰਗੇਟ ਕਰਨਾ। ਡਰਾ ਹੀ ਇੰਨਾ ਪਾ ਦਿਓ ਕਿ ਭਾਈ ਸਟ੍ਰਾਈਕ ਸਟ੍ਰਾਈਕ ਹੋ ਗਈ, ਅਸੀਂ ਤੁਹਾਨੂੰ ਹਾਰਨ ਮਾਰਾਂਗੇ, ਤੁਸੀਂ ਦਸ ਵਜੇ ਤੱਕ ਲਾਈਟ ਨਹੀਂ ਜਗਾਉਣੀ, ਆਹ ਨਹੀਂ ਜਗਾਉਣਾ। ਲ- ਵੱਖੋ ਵੱਖ ਟਾਈਮ ਰੱਖੇ, ਜਲੰਧਰ ਦਾ ਵੱਖਰਾ, ਲੁਧਿਆਣੇ ਦਾ ਵੱਖਰਾ, ਬਠਿੰਡੇ ਦਾ ਵੱਖਰਾ, ਬਾਈ ਵੇਲੇ ਦੇ ਟਾਈਮ ਰੱਖੇ। ਮਤਲਬ ਕਿ ਇਹ ਲੂਡੋ ਗੇਮ ਚੱਲਣ ਦੀ ਇਹ ਸਰਕਾਰ ਹੀ ਗੁੰਮਰਾਹ ਗੁੰਮਰਾਹ ਕਰਨ ਦੀ ਕਿ ਹਾਂ ਕਿ ਹਾਂ ਡਰ ਜਾਣ, ਘਬਰਾ ਜਾਣ।
ਵੈਸੇ ਹੀ ਫਿਰ ਹੁਣ ਮਨ 'ਚ ਡਰ ਤੇ ਹੁੰਦਾ ਹੀ ਆ। ਹੁਣ ਮੈਂ ਏਟੀਐਮ ਤੇ ਲੱਗਾ ਵਾ ਤੇ ਉਹਨਾਂ ਨੇ ਕਿਹਾ ਸੱਤ ਵਜੇ ਬੱਤੀ ਬੰਦ ਹੋ ਜਾਣੀ ਹੈ, ਤੇ ਪਰ ਹਾਲੇ ਤੱਕ ਹੋਈ ਨਹੀਂ ਆ। ਐਸੇ ਹੁਣ ਅਫਵਾਹਾਂ ਵੀ ਫੈਲਦੀਆਂ ਨਾ, ਹੁਣ ਸਾਨੂੰ ਤੇ ਫਿਰ ਚੱਲਣਾ ਪੈਂਦਾ ਹਿਸਾਬ ਨਾਲ।
ਇਹ ਸਰਕਾਰ ਹੀ ਡਰਾਈ ਜਾਂਦੀ ਆ, ਸਰਕਾਰ ਹੀ ਸਾਰਾ ਕੁਝ ਕਰੀ ਜਾਂਦੀ ਆ, ਹੋਰ ਗੱਲਬਾਤ ਕੋਈ ਨਹੀਂ ਆ। ਮੋਦੀ ਨੇ ਅੱਗੇ ਮਰਾਏ ਆ ਤੇ ਮੋਦੀ ਨੇ ਹੀ ਹੋਰ ਮਰਾ ਦੇਣੇ ਆ।
ਪਤਾ ਨਹੀਂ, ਕਹਿੰਦੇ ਬਸ ਲ- ਲੜਾਈ ਲੱਗਣੀ ਆ, ਕੁਛ ਹੋਣਾ, ਪਤਾ ਨਹੀਂ ਲੱਗਣੀ ਹੈ ਕਿ ਨਹੀਂ ਲੱਗਣੀ। ਸਾਡੀ ਲੜਾਈ ਇਹਨਾਂ ਨੇ ਪਹਿਲਾਂ ਲਵਾਤੀ ਹੈ। ਥੱਕ ਗਏ ਅਸੀਂ ਤੇ ਸਵੇਰ ਦੇ ਤੇਲ ਪਾ ਪਾ ਕੇ।
ਸਾਨੂੰ ਪੁੱਛ ਕੇ ਵੇਚ ਨਾ ਵੇਖੀ ਜਾਂਗੇ। ਪੰਜ ਸੱਤ ਦਿਨ ਡਰਦੇ ਨੇ, ਰੋਟੀ ਨਹੀਂ ਖਾਧੀ ਉਥੋਂ ਨਿਕਲ ਕੇ ਵੀ ਇਹਨਾਂ ਮਨ ਚ ਕੰਨਾਂ 'ਚ ਉਹ ਖੜਾਕ ਆਈ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਪਹਿਲਗਾਮ ਦੇ ਹਮਲੇ ਤੋਂ ਬਾਅਦ ਜਿਸ ਤਰ੍ਹਾਂ ਦੀ ਸਥਿਤੀ ਬਣੀ ਪਈ ਆ ਅਤੇ ਉਸ ਤੋਂ ਬਾਅਦ ਭਾਰਤ ਨੇ ਜਿਹੜਾ ਕਿ ਏਅਰ ਸਟ੍ਰਾਈਕ ਜਿਹੜੀ ਕੀਤੀ ਆ, ਪਾਕਿਸਤਾਨ ਤੇ ਹਮਲਾ ਕੀਤਾ ਅਤੇ ਉਹਨਾਂ ਦੁਸ਼ਮਣਾਂ ਨੂੰ, ਜਿਹੜੇ ਅੱਤਵਾਦੀ ਸੀ, ਉਹਨਾਂ ਨੂੰ ਜਿਹੜਾ ਮਾਰ ਮੁਕਾਇਆ। ਉਸ ਤੋਂ ਬਾਅਦ ਜਿਹੜੇ ਨੇ ਅੱਜ ਲੋਕਾਂ ਵਿੱਚ ਪੈਟਰੋਲ ਪੰਪਾਂ ਨੂੰ ਲੈ ਕੇ ਜਿਹੜਾ ਅਸੀਂ ਦੇਖਿਆ ਵੀ ਪੈਟਰੋਲ ਪੰਪਾਂ ਉੱਤੇ ਅ, ਲਾਈਨਾਂ ਲੱਗੀਆਂ ਨੇ, ਲੋਕ ਤੇਲ ਜਿਹੜਾ ਵਾ ਅ, ਲੰਬੀ ਤਾਦਾਦ ਵਿੱਚ ਲੋਕ ਪਵਾ ਰਹੇ ਨੇ। ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਅ, ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਜੀ ਹੈ।
ਸਿਮਰਨ ਜੀ, ਅ, ਤੇਲ ਰੂਟੀਨ ਦਾ ਪਾਉਣ ਆਏ ਕੋਈ ਜ਼ਿਆਦਾ ਤੇਲ ਪਵਾਇਆ ਅੱਜ?
ਨਹੀਂ ਜੀ, ਜ਼ਿਆਦਾ ਪਵਾਇਆ ਜੀ।
ਕੀ ਕਾਰਨ ਕੀ ਹੈ?
ਕਾਰਨ ਇਹ ਹੀ ਆ ਵੀ ਕਹਿੰਦੇ ਪੰਪ ਵੀ ਬੰਦ ਹੋ ਜਾਣੇ ਆ ਰਾਤ ਨੂੰ ਸਾਢੇ ਦਸ ਵਜੇ ਤੋਂ, ਲਾਈਟਾਂ ਲੂਟਾਂ ਸਭ ਕੁਝ ਬੰਦ ਹੋ ਜਾਣੀਆਂ। ਹਾਂਜੀ, ਇਸ ਕਰਕੇ ਵੀ ਤਾਏ ਦਾ ਲੜਕਾ ਵੀ ਪਵਾਏ ਗਿਆ ਪੰਜ ਸੌ ਦਾ, ਉਹ ਪਵਾਏ ਗਿਆ ਪੈਟਰੋਲ।
ਕੀ ਕੀ ਮਨ 'ਚ ਡਰ ਕੀ ਹੋਇਆ ਵਾ? ਕੀ ਮਨ 'ਚ ਵਿਚਾਰ ਆ ਰਹੇ ਵੀ ਇੰਨਾ ਤੇਲ ਜਿਹੜਾ ਤੁਸੀਂ ਪਾ ਰਹੇ ਹੋ?
ਡਰ ਚਲੋ ਡਰ ਤੇ ਕੀ ਹੈ, ਮੇਰੇ ਪਾਪਾ ਸਰਕਾਰੀ ਨੌਕਰੀ ਕਰਦੇ ਆ ਮ- ਪੰਜਾਬ ਪੁਲਿਸ 'ਚ। ਮੈਂ ਕਿਹਾ ਰਾਤ ਬਰਾਤੇ ਜੇ ਪੰਪ ਬੰਦ ਹੋ ਗਿਆ ਤੇ ਲੈਣ ਜਾਣਾ ਪਿਆ ਉਹਨਾਂ ਨੂੰ ਫਿਰ, ਇਸ ਕਰਕੇ ਪਵਾਇਆ। ਹਾਂਜੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਹਿਣਾ ਵੀ ਮਨਾਂ ਵਿੱਚ ਡਰ ਵੀ ਆ ਵੀ ਪਤਾ ਨਹੀਂ ਬਾਅਦ ਪੰਪ ਬੰਦ ਹੋ ਜਾਣੇ ਨੇ ਜਾਂ ਕਿਸ ਤਰ੍ਹਾਂ ਦੀ ਸਥਿਤੀ ਆ। ਉਸ ਨੂੰ ਲੈ ਕੇ ਵੀ ਜਿਹੜਾ ਲੋਕ ਨੇ ਅ, ਗੱਲਬਾਤ ਕਰਾਂਗੇ। ਹੋਰ ਵੀ ਜਿਹੜੇ ਲੋਕ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਇੱਥੋਂ ਦੇ ਜਿਹੜੇ ਹੋਰ ਨਾਲ ਨੇ, ਗੱਲਬਾਤ ਕਰਾਂਗੇ।
ਹਾਂਜੀ ਭਾਜੀ, ਕੀ ਨਾਂ ਜੇ?
ਦਲਜੀਤ ਸਿੰਘ।
ਸੁਰਜੀਤ ਸਿੰਘ ਜੀ, ਪੰਪ ਤੋਂ ਜਿਵੇਂ ਅਸੀਂ ਦੇਖਿਆ ਰਸ਼ ਬੜਾ ਵਾ, ਤੇਲ ਪਵਾਉਣ ਲੋਕ, ਟੀਮ ਲੋਕਾਂ ਦੀ ਲਾਈਨਾਂ ਤੱਕ ਲੱਗੀ ਪਈਆਂ ਨੇ, ਕੀ ਕਾਰਨ ਕੀ ਸਮਝਦੇ ਹੋ ਇਹ ਚੀਜ਼ ਨੂੰ ਲੈ ਕੇ?
ਮੈਨੂੰ ਨਹੀਂ ਪਤਾ, ਇਹ ਲੋਕ ਤਾਂ ਪਾਗਲ ਹੋ ਗਏ ਆ।
ਹਾਂ
ਮੈਂ ਤਾਂ ਰੂਟੀਨ ਤੇਲ ਪਵਾਉਣ ਆਇਆ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਪਾਗਲ ਹੋ ਗਏ ਲੋਕ।
ਬਿਲਕੁਲ।
ਲੋਕਾਂ ਦਾ ਪਤਾ ਕੀ ਚੱਕਰ ਪੈ ਗਿਆ ਕਿ ਲੜਾਈ ਵਾਲਾ ਕੋਈ ਚੱਕਰ ਨਹੀਂ ਹੈਗਾ।
ਬਿਲਕੁਲ।
ਹਮੇਸ਼ਾ ਹੀ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਵਾ।
ਹਾਂ
ਆਲ ਓਵਰ ਜਿੰਨਾ ਪੰਜਾਬ ਆ ਉੱਥੇ ਇਹਨੂੰ ਟਾਰਗੇਟ ਕਰਦੇ ਆ।
ਬਿਲਕੁਲ।
ਗੁਜਰਾਤ ਕਿਉਂ ਨਹੀਂ ਚੰਗਾ? ਉਹ ਉਹ ਪਾਕਿਸਤਾਨ ਦਾ ਬਾਰਡਰ ਹੈ, ਉੱਥੇ ਕਿਉਂ ਨਹੀਂ ਕੋਈ ਗੱਲ ਹੁੰਦਾ?
ਬਿਲਕੁਲ। ਹੂੰ
ਉੱਥੇ ਕਿਉਂ ਨਹੀਂ ਸਰਜੀਕਲ ਸਟ੍ਰਾਈਕ ਹੋਈ?
ਹੂੰ
ਉਧਰ ਦਾ ਕਿਉਂ ਨਹੀਂ ਹਾਈ ਅਲਰਟ ਹੋਇਆ?
ਬਿਲਕੁਲ।
ਮਤਲਬ ਇਹੋ ਹੀ ਆ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਬਠਿੰਡਾ, ਫਰੀਦਕੋਟ, ਮਤਲਬ ਇਹਨਾਂ ਨੂੰ ਹੀ ਟਾਰਗੇਟ ਕਰਨਾ, ਮਤਲਬ ਪੰਜਾਬ ਹੀ ਨਿਸੂਸ ਕਰਨਾ।
ਹੂੰ
ਸੋਚਣ ਦੀ ਗੱਲ ਹੈ, ਇਹ ਹਿਸਾਬ ਲਾਓ ਕਿ ਹਮੇਸ਼ਾ ਪੰਜਾਬ ਵਾਲੀ ਥੱਲੇ ਆਉਣਾ।
ਪਰ ਅਸੀਂ ਦੇਖਿਆ ਸਰਕਾਰ ਵੀ ਇਹ ਕਹਿ ਰਹੀ ਹੈ ਵੀ ਤੁਸੀਂ ਪੈਨਿਕ ਹੋਣ ਦੀ ਲੋੜ ਨਹੀਂ ਹੈ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ।
ਪੈਨਿਕ ਵਾਲੀ ਹੋ
ਅਸੀਂ ਦੇਖਿਆ ਲੋਕ ਲਾਈਨਾਂ ਲੱਗੀਆਂ ਨੇ, ਲੋਕ ਜਿੱਥੇ ਲੋਕ ਸੌ ਦਾ ਤੇਲ ਪਾਉਂਦੇ ਸੀ ਟੈਂਕੀਆਂ ਤੱਕ ਫੁੱਲ ਕਰਾ ਰਹੇ ਨੇ।
ਹੋਲਡ ਹੋਲਡ ਤੇ ਲੋਕਾਂ ਦੇ ਡਰਾ ਹੀ ਇੰਨਾ ਪਾ ਦਿਓ ਕਿ ਭਾਈ ਸਟ੍ਰਾਈਕ ਸਟ੍ਰਾਈਕ ਹੋ ਗਈ, ਅਸੀਂ ਤੁਹਾਨੂੰ ਹਾਰਨ ਮਾਰਾਂਗੇ, ਤੁਸੀਂ ਦਸ ਵਜੇ ਤੱਕ ਲਾਈਟ ਨਹੀਂ ਜਗਾਉਣੀ, ਆਹ ਨਹੀਂ ਜਗਾਉਣਾ। ਵੱਖੋ ਵੱਖ ਟਾਈਮ ਰੱਖੇ, ਜਲੰਧਰ ਦਾ ਵੱਖਰਾ, ਲੁਧਿਆਣੇ ਦਾ ਵੱਖਰਾ, ਬਠਿੰਡੇ ਦਾ ਵੱਖਰਾ, ਬਾਈ ਵੇਲੇ ਦੇ ਟਾਈਮ ਰੱਖੇ।
ਬਾਈ ਜਣੇ ਗਿਆ।
ਮਤਲਬ ਕਿ ਇਹ ਲੂਡੋ ਗੇਮ ਚੱਲਣ ਦੀ, ਲੂਡੋ ਗੇਮ ਹੀ ਹੋ ਗਈ ਨਾ ਕਿ ਹਾਂ ਪਹਿਲਾਂ ਇੱਥੇ ਖੇਡਾਂਗੇ, ਮੁੜ ਕੇ ਇੱਥੇ ਖੇਡਾਂਗੇ, ਫਿਰ ਇੱਥੇ ਖੇਡਾਂਗੇ।
ਹੂੰ ਹੂੰ
ਹੁਣ ਅੰਮ੍ਰਿਤਸਰ ਦਾ ਕਿ ਸਾਢੇ ਦਸ ਤੋਂ ਗਿਆਰਾਂ ਦਾ, ਦਸ ਤੋਂ ਗਿਆਰਾਂ ਨੀਅਰ ਅਬਾਊਟ ਇਹ ਵਾ, ਮਤਲਬ ਲੂਡੋ ਗੇਮ ਹੀ ਹੋ ਗਈ ਨਾ।
ਬਿਲਕੁਲ। ਹੂੰ
ਇਹ ਕੀ ਕੀ ਪ੍ਰੋਪਗੈਂਡਾ ਚੱਲਣ ਦਾ ਪਿਆ, ਸਮਝ ਨਹੀਂ ਹੋਏਗੀ।
ਪਰ ਸਰਕਾਰ ਕਹਿੰਦੀ ਲੋਕਾਂ ਨੂੰ ਸੁਚੇਤ ਕਰਨ ਦੀ ਲੋੜ ਆ ਵੀ ਜੇਕਰ ਰੱਬ ਨਾ ਕਰੇ ਕਿਤੇ ਹਮਲਾ ਹੁੰਦਾ ਵਾ, ਕਿਸ ਤਰ੍ਹਾਂ ਬਚਣਾ ਚਾਹੀਦਾ ਵਾ, ਬਚਾਅ ਕਿਸ ਤਰ੍ਹਾਂ ਚਾਹੀਦਾ। ਮੰਨ ਲਓ ਜੇਕਰ ਹਾਰਨ ਵੱਜਦੇ ਨੇ, ਹਾਰਾਂ ਦੀ ਦੱਸਣਾ ਚਾਹੀਦਾ ਵੀ ਜੇਕਰ ਲੰਬਾ ਹਾਰਨ ਵੱਜਦਾ ਤੇ ਕਿਸ ਤਰ੍ਹਾਂ ਬਚਾਅ ਕਰਨਾ, ਜਾਂ ਛੋਟਾ ਹਾਰਨ ਵੱਜਦਾ ਖਤਰੇ ਦੀ ਘੰਟੀ ਦੱਸੀ ਗਈ ਆ।
ਚਲੋ ਠੀਕ ਆ, ਖਤਰੇ ਦੀ ਘੰਟੀ ਰਾਤੀ ਨੇ ਬਚਾ ਦੱਸਿਆ, ਉਧਰ ਸਰਜੀਕਲ ਹੋਈ, ਉਹਨਾਂ ਦਾ ਉਹ ਬਚਾਅ ਹੋਇਆ।
ਹੂੰ ਹੂੰ
ਜੇ ਉਹਨਾਂ ਕਰਨਾ ਸਟ੍ਰਾਈਕ ਤਾਂ ਕਰ ਹੀ ਦੇਣਾ।
ਹੂੰ
ਜੇ ਬਚਾਅ ਹੋ ਗਿਆ ਤੇ ਚਲੋ ਬਿਲਡਿੰਗ ਬਣੀ ਹੈ, ਬਿਲਡਿੰਗ ਸਾਈਡ ਤੇ ਵੀ ਖਲੋ ਜਾਵਾਂਗੇ ਤੇ ਪੱਥਰ ਤਾਂ ਵੱਜਣੇ ਵੱਜਣੇ।
ਹੂੰ
ਘਰੋਂ ਬਾਹਰ ਆ ਜਾਵਾਂਗੇ, ਕਿੱਥੇ ਕਿੱਥੇ ਚੱਲ ਜਾਵਾਂਗੇ? ਹੁਣ ਮੰਨ ਲਓ ਕਿ ਆਹ ਚਲੋ ਥੋੜ੍ਹਾ ਸ਼ਹਿਰ ਵੱਖਰਾ ਵਾ, ਹਾਲਗੜ੍ਹ ਲਾ ਲਓ, ਹਾਲਗੜ੍ਹ ਸ਼ਹਿਰ, ਉਹ ਕਿੱਥੇ ਚੱਲ ਜਾਣਗੇ?
ਹੂੰ
ਕਿਹੜੀ ਖੁੱਲ੍ਹੀ ਜਗ੍ਹਾ ਚੱਲ ਜਾਣਗੇ? ਹਾਂ ਇੱਥੇ ਬੰਬ ਨਾ ਵੱਜੂਗਾ।
ਕੀ ਲੱਗਦਾ ਫਿਰ ਕਿਸ ਤਰ੍ਹਾਂ ਬਚਾਅ ਹੋਣਾ ਚਾਹੀਦਾ ਵਾ?
ਇਹ ਇਹ ਸਰਕਾਰ ਹੀ ਗੁੰਮਰਾਹ ਗੁੰਮਰਾਹ ਕਰਨ ਦੀ ਕਿ ਹਾਂ ਕਿ ਹਾਂ ਡਰ ਜਾਣ, ਘਬਰਾ ਜਾਣ। ਕਿੱਥੇ ਜਾਮ ਲੱਗਾ? ਕਰਿਆਨੇ ਸਟੋਰ ਤੇ, ਪੈਟਰੋਲ ਪੰਪ ਤੇ, ਜੋ ਵੀ ਜ਼ਰੂਰੀ ਵਸਤਾਂ ਆ ਗਈਆਂ, ਮੈਡੀਕਲ ਸਟੋਰ ਤੇ, ਏ ਟੀ ਐਮ ਕੈਸ਼ ਕਢਾਉਣ ਲੱਗੇ ਕਿ ਹਾਂ ਕੈਸ਼ ਨਾ ਮੁੱਕ ਜੇ।
ਬਿਲਕੁਲ। ਹੂੰ ਏਟੀਐਮ ਏਟੀਐਮ ਤੇ। ਹੂੰ
ਇਹ ਵੀ ਹਿਸਾਬ ਲਾਓ ਨਾ ਵੀ ਕੋਈ ਡਰਾ ਰਿਹਾ ਨਾ ਕਿ ਹਾਂ।
ਹੂੰ
ਪੁਲਵਾਮਾ ਹਮਲਾ ਹੋਇਆ, ਉਦੋਂ ਵੀ ਇਹੋ ਚੱਕਰ ਹੋਇਆ, ਪਹਿਲਗਾਮ ਹਮਲਾ, ਉੱਥੇ ਸੱਠ ਮਰੇ ਆਪਣੇ, ਸੱਠ ਸੱਤਰ ਮਰੇ ਹੋਣੇ ਮੇਰੇ ਹਿਸਾਬ ਆਪਣੇ ਫੌਜੀ ਵੀਰ।
ਹੂੰ ਬਿਲਕੁਲ।
ਉਦੋਂ ਕੋਈ ਜ਼ਿਆਦਾ ਚੱਕਰ ਨਹੀਂ ਪਿਆ, ਸਿਰਫ ਛੱਬੀ। ਉਹਦੇ ਵਿੱਚ ਜਿਹੜੇ ਸੱਠ ਮਰੇ, ਹਿੰਦੂ ਵੀ, ਮੁਸਲਿਮ ਵੀ, ਸਿੱਖ ਵੀ, ਈਸਾਈ ਵੀ, ਉਹ ਮਰੇ।
ਸਾਰੇ ਤਰ੍ਹਾਂ ਦੇ।
ਇਹ ਕਿਹੜਾ ਮੁੱਦਾ ਉਠਾਇਆ?
ਹੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋ ਤੁਸੀਂ, ਕੀ ਕਹਿਣਾ ਚਾਹੋ?
ਮੈਂ ਕੁਛ ਨਹੀਂ ਕਹਿ ਸਕਦਾ, ਸਿਰਫ ਸਮਝੋ ਆਪਣਾ ਆਪਣੇ ਆਪ ਸਮਝੋ, ਇਹ ਸਿਰਫ ਚਾਲ ਹੀ ਹੈਗੀ।
ਹੂੰ ਹੂੰ ਠੀਕ ਹੈ ਜੀ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਉਹਨਾਂ ਉਹਨਾਂ ਕਹਿਣਾ।
ਮੇਰਾ ਪਿੰਡ ਰਾਣੀਆਂ ਬਾਰਡਰ ਹੈਗਾ ਅਜੇ ਤਾਂ, ਮੇਰੇ ਗੱਲ ਸੁਣੋ, ਮੇਰਾ ਪਿੰਡ ਰਾਣੀਆਂ ਬਾਰਡਰ ਆ, ਬਿਲਕੁਲ ਰਾਣੀਆਂ ਬਾਰਡਰ।
ਹਾਂਜੀ, ਬਿਲਕੁਲ। ਹਾਂ
ਦੋ ਵਾਰ ਫੋਨ ਕਰ ਲਿਆ, ਮੈਂ ਕਿਹਾ ਕੋਈ ਗੱਲਬਾਤ ਹੈਗੀ ਆ?
ਹਾਂ
ਆਂਦੇ ਕੋਈ ਇਨਵਾਇਰਮੈਂਟ ਨਹੀਂ ਹੈਗਾ, ਕੋਈ ਕੁਛ ਇਹੋ ਜਿਹੀ ਹਿਲਚਲ ਨਹੀਂ ਹੈਗੀ, ਕੋਈ ਟੈਂਕ ਆ ਗਿਆ ਹੋਣਾ, ਬਟਾਲੀਅਨ ਚੇਂਜ ਹੋਈ ਹੋਵੇ, ਕੁਛ ਨਹੀਂ ਹੈਗਾ।
ਬਿਲਕੁਲ।
ਮੇਰੇ ਸਹੁਰੇ ਖੇਮ ਕਰਨਾ, ਫੋਨ ਕੀਤਾ ਮੈਂ ਕਿੱਦਾਂ, ਆਂਦੇ ਓਕੇ, ਕੋਈ ਦਿੱਕਤ ਨਹੀਂ, ਕੋਈ ਵੀ ਹਿਲਚਲ ਨਹੀਂ ਹੈਗੀ।
ਹੂੰ ਹੂੰ ਪਰ ਅਸੀਂ ਤੇ ਅਸੀਂ ਵੀ ਅੱਜ ਬਾਰਡਰ ਤੋਂ ਆਏ, ਵਾਹਗਾ ਬਾਰਡਰ ਤੋਂ। ਲੋਕੀ ਉੱਥੋਂ ਲੋਕਾਂ ਨਾਲ ਗੱਲਬਾਤ ਕੀਤੀ, ਚਾਹੇ ਮਾਵੇ ਦੇ ਪਿੰਡ ਦੇ ਆ, ਚਾਹੇ ਉਹ ਧਨੋਏ ਕਲਾਂ ਦੇ ਆ, ਪਰ ਲੋਕ ਲੋਕਾਂ ਕਹਿਣਾ ਬਿਲਕੁਲ ਸ਼ਾਂਤਪੂਰਨ ਹੈ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਆ। ਪਰ ਅਸੀਂ ਦੇਖਿਆ ਸ਼ਹਿਰ ਦੇ ਲੋਕ ਕਿਉਂ ਡਰੇ ਹੋਏ ਨੇ ਲੋਕਾਂ ਨੇ ਜ਼ਿਆਦਾ?
ਮੈਂ ਉਹ ਜ਼ਿਆਦਾ ਗੱਲ ਨਹੀਂ ਕਿ ਲੰਮੀ ਕਹਿਣੀ, ਮੈਂ ਕੁਛ ਇਹ ਬਾਰੇ ਕਹਿ ਨਹੀਂ ਕਰਦਾ। ਉਹ ਭਗਤ ਨੇ,
ਹੂੰ
ਉਹ ਭਗਤ ਨੇ, ਔਰ ਤੁਸੀਂ ਆਪੇ ਸਮਝ ਲਓ ਮੈਂ ਕਿਹੜੇ ਭਗਤ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਭਾਈ ਸਾਹਿਬ ਦਾ ਕਹਿਣਾ ਵੀ ਕਦੀ ਡਰਨ ਦੀ ਲੋੜ ਨਹੀਂ ਹੈ, ਕੋਈ ਪੈਨਿਕ ਹੋਣ ਦੀ ਲੋੜ ਨਹੀਂ ਆ, ਤੇ ਬਸ ਲੋਕ ਜਿਹੜੇ ਨੇ ਕਿਤੇ ਕਿਤੇ ਚੀਜ਼ ਨੂੰ ਪੈਨਿਕ ਹੋ ਜਾਂਦੇ ਨੇ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ।
ਮੇਰੀ ਗੱਲ ਸੁਣੋ, ਮੈਂ ਫਿਰ ਗੱਲ ਕਰ ਲਾਂਗਾ।
ਹਾਂਜੀ।
ਮੇਰਾ ਤੇਲ ਹੈਗਾ ਵਾ, ਸਿਰਫ ਇੱਕ ਨੈਚੁਰਲੀ ਦੋ ਢਾਈ ਘੰਟੇ ਲਾਈਟ ਆਫ ਹੋਣੀ ਆ, ਇਨਵੇਟਰ ਲੋ ਹੋ ਗਿਆ ਤਾਂ ਸਿਰਫ ਤੇਲ ਹੀ ਪਾਉਣਾ।
ਹੂੰ ਬਿਲਕੁਲ।
ਮੈਂ ਕਿਹਾ ਰਾਤ ਨੂੰ ਦੋ ਢਾਈ ਘੰਟੇ ਲਾਈਟ ਆਫ ਹੋ ਗਈ, ਬੱਚੇ ਕਿੱਦਾਂ ਸੌਣਾ, ਗੱਡੀ ਸੌ ਜਾਣਗੇ।
ਹਾਂ, ਠੀਕ ਹੈ ਜੀ।
ਦੋ ਢਾਈ ਘੰਟੇ ਦੀ ਗੱਲ ਹੈ, ਤਿੰਨ ਘੰਟੇ ਦੀ ਹੋਊ, ਚਾਰ ਘੰਟੇ ਦੀ ਹੋਊਗੀ, ਚੌਵੀ ਘੰਟੇ ਗੱਡੀ ਸਟਾਰਟ ਹੋਊ ਨਾ, ਫੁੱਲ ਟੈਂਕੀ ਲਾਣੇ।
ਹਾਂ, ਬਸ ਰੂਟੀਨ ਨਾਲ ਤੇਲ ਪਾਉਣ ਆਉਂਦੇ ਹੋ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਲਾਈਨਾਂ ਫਿਰ ਲੱਗੀਆਂ ਨੇ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਭਾਈ ਸਾਹਿਬ ਦਾ ਕਹਿਣਾ ਵੀ ਘਬਰਾਉਣ ਦੀ ਲੋੜ ਨਹੀਂ, ਲੋਕ ਸਿਰਫ ਜ਼ਿਆਦਾ ਪੈਨਿਕ ਹੋ ਰਹੇ ਨੇ, ਇਸ ਕਰਕੇ ਲੋਕ ਜ਼ਿਆਦਾਤਰ ਲਾਈਨਾਂ ਲਗਾ ਲਾ ਕੇ ਪੰਪਾਂ ਉੱਤੇ ਤੇਲ ਪਵਾ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਗੱਲਬਾਤ ਵੀ ਜ਼ਰੂਰ ਕਰਾਂਗੇ ਲੋਕਾਂ ਦੇ ਨਾਲ, ਲੋਕਾਂ ਨੂੰ ਪੁੱਛਾਂਗੇ। ਤੁਸੀਂ ਦੇਖ ਸਕਦੇ ਹੋ ਰੂਟੀਨ ਦੇ ਨਾਲ ਜਿਹੜਾ ਪੰਪ ਆ, ਅੱਜ ਅਸੀਂ ਦੇਖਿਆ ਪੰਪਾਂ ਉੱਤੇ ਖਾਸ ਕਰਕੇ ਜਿਹੜੀਆਂ ਦੁਕਾਨਾਂ ਨੇ, ਜਿਹੜੀਆਂ ਕਰਿਆਨੇ ਦੀ ਦੁਕਾਨਾਂ ਨੇ, ਉੱਥੇ ਰਾਸ਼ਨ ਵਾਲੀ ਦੁਕਾਨਾਂ 'ਤੇ ਜ਼ਿਆਦਾ ਰਸ਼ ਪਿਆ ਵਾ ਤੇ ਖਾਸ ਕਰਕੇ ਜਿਹੜਾ ਅਸੀਂ ਦੇਖਿਆ ਏਟੀਐਮ ਜਿਹੜੇ ਨੇ ਉਹ ਜ਼ਿਆਦਾਤਰ ਜਿਹੜੇ ਨੇ ਭਰੇ ਹੋਏ ਨੇ ਲੋਕਾਂ ਦੇ ਨਾਲ ਖਚਾ ਖਚ ਕਰਕੇ। ਭਾਈ ਸਾਹਿਬ ਵੀ ਤੇਲ ਪਵਾਉਣ ਦੀ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਸੁਖਬੀਰ ਸਿੰਘ।
ਤੇ ਕੋਈ ਜੀ ਬੋਤਲ 'ਚ ਤੇਲ ਪਵਾ ਰਹੇ ਹੋ, ਕੀ ਕਾਰਨ ਕੀ ਅੱਜ?
ਕਾਰਨ ਵੈਸੇ ਹੀ ਕੋਈ ਡਰ ਡੂਰ ਹੀ ਆ ਥੋੜ੍ਹਾ ਜਿਹਾ, ਕਿਤੇ ਬੰਦ ਬੁੰਦ ਨਾ ਹੋ ਜੇ, ਐਮਰਜੈਂਸੀ ਵਾਸਤੇ ਭਰਾ ਰਿਹਾ।
ਹੂੰ ਪਰ ਸਰਕਾਰ ਤਾਂ ਕਹਿੰਦੀ ਡਰਨ ਦੀ ਲੋੜ ਨਹੀਂ ਆ, ਪੈਨਿਕ ਹੋਣ ਦੀ ਲੋੜ ਨਹੀਂ ਆ, ਰਾਸ਼ਨ ਬਹੁਤ ਆ, ਤੇਲ ਬਹੁਤ ਆ, ਪਰ ਤੁਸੀਂ ਇਸ ਤਰ੍ਹਾਂ ਤੇਲ ਪਵਾ ਕੇ ਲੈ ਕੇ ਜਾ ਰਹੇ ਹੋ।
ਵੈਸੇ ਹੀ ਫਿਰ ਹੁਣ ਮਨ 'ਚ ਡਰ ਤੇ ਹੁੰਦਾ ਹੀ ਆ। ਹੁਣ ਮੈਂ ਏਟੀਐਮ ਤੇ ਲੱਗਾ ਵਾ ਤੇ ਉਹਨਾਂ ਨੇ ਕਿਹਾ ਸੱਤ ਵਜੇ ਬੱਤੀ ਬੰਦ ਹੋ ਜਾਣੀ ਹੈ, ਤੇ ਪਰ ਹਾਲੇ ਤੱਕ ਹੋਈ ਨਹੀਂ ਆ। ਐਸੇ ਹੁਣ ਅਫਵਾਹਾਂ ਵੀ ਫੈਲਦੀਆਂ ਨਾ, ਹੁਣ ਸਾਨੂੰ ਤੇ ਫਿਰ ਚੱਲਣਾ ਪੈਂਦਾ ਹਿਸਾਬ ਨਾਲ, ਡਰ ਹੁੰਦਾ।
ਬਿਲਕੁਲ ਜੀ, ਲੋਕਾਂ ਦਾ ਕਹਿਣਾ ਵੀ ਅਫਵਾਹਾਂ ਫੈਲਦੀਆਂ ਨੇ, ਡਰ ਦਾ ਮਾਹੌਲ ਵੀ ਬਣਿਆ ਪਿਆ, ਇਸ ਕਰਕੇ ਲੋਕਾਂ ਦੇ ਮਨਾਂ ਵਿੱਚ ਇਸ ਨੂੰ ਡਰ ਕੇ ਡਰ ਆ ਵੀ ਪਤਾ ਨਹੀਂ ਕੀ ਹੋਏਗਾ ਕੀ ਨਹੀਂ ਹੋਏਗਾ ਰਾਤ ਨੂੰ ਅੱਜ। ਉਸ ਤੋਂ ਕਰਕੇ ਜਿਹੜੀ ਲੋਕਾਂ ਨੇ ਤੁਸੀਂ ਦੇਖਿਆ ਆਪਣੀਆਂ ਮੋਬਾਇਲ ਜਿਹੜੀਆਂ ਖਾਸ ਕਰਕੇ ਮੋਟਰਸਾਈਕਲ ਦੀਆਂ ਟੈਂਕੀਆਂ ਜਿਹੜੀਆਂ ਫੁੱਲ ਕਰਾਉਣੀ ਸ਼ੁਰੂ ਕਰ ਦਿੱਤੀਆਂ ਨੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਹਾਂਜੀ ਭਾਜੀ, ਕੀ ਨਾਂ ਜੀ?
ਭਾਈ ਗਿੱਲ ਜੀ।
ਗਿੱਲ ਸਾਹਿਬ, ਕਿੰਨਾ ਤੇਲ ਪਾਉਣਾ ਅੱਜ ਆਏ?
ਦੋ ਸੌ ਦਾ।
ਦੋ ਸੌ ਦਾ। ਅੱਗੇ ਰੂਟੀਨ ਨਾਲ ਪਾਉਂਦੇ ਕੋਈ ਅੱਜ ਸਪੈਸ਼ਲ ਪਾਉਣਾ ਆਇਓ?
ਰੂਟੀਨ ਨਾਲ ਜੀ।
ਰੂਟੀਨ ਨਾਲ ਪਾਉਣਾ। ਅਸੀਂ ਦੇਖਿਆ ਲੋਕਾਂ ਦੇ ਵਿੱਚ ਪੈਨਿਕ ਬਣਿਆ ਪਿਆ ਵਾ, ਲੋਕ ਟੈਂਕੀਆਂ ਭਰੀ ਜਾ ਰਹੇ ਨੇ। ਇਸ ਤਰ੍ਹਾਂ ਤੁਹਾਡੇ 'ਚ ਨਹੀਂ ਮਨਾਂ 'ਚ ਕੋਈ ਗੱਲਬਾਤ?
ਨਹੀਂ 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 ਨਹੀਂ, ਪੈਨਿਕ ਪੈਨਿਕ ਵਾਲੀ ਕੋਈ ਗੱਲ ਹੀ ਨਹੀਂ ਜੀ।
ਹਾਂ,
ਫ੍ਰੀ ਮਾਈਂਡ ਹੋ ਕੇ ਆਪਣਾ ਲਾਈਫ ਸਪੈਂਡ ਕਰੋ ਆਪਣੀ।
ਪਰ ਮੈਨੂੰ ਸਿਰਫ ਕਦੀ ਰਸ਼ ਵੇਖਿਆ ਸੀ ਪਹਿਲਾਂ ਕਦੀ ਇਸ ਤਰ੍ਹਾਂ ਪੰਪਾਂ ਉੱਤੇ ਕਦੀ?
ਜੀ ਜੀ, ਵੇਖਿਆ ਵੇਖਿਆ।
ਵੇਖਿਆ ਜੀ?
ਕਦੋਂ ਵੇਖਿਆ ਜੀ?
ਹੈਂ, ਜਦੋਂ ਪੈਟਰੋਲ ਦੀ ਹੜਤਾਲ ਵਗੈਰਾ ਹੋਈ ਸੀ, ਉਸ ਤੋਂ ਪਹਿਲਾਂ ਨਹੀਂ ਦੇਖਿਆ
ਕਦੋਂ ਵੇਖਿਆ ਜੀ? ਉਹ ਤੋਂ ਪਹਿਲਾਂ? ਪਰ ਹੁਣ ਲੱਗ- ਲੱਗਦਾ ਕੱਲ੍ਹ ਹੜਤਾਲ ਹੈਗੀ ਆ।
ਸ਼ਾਇਦ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਹਿਣਾ ਸ਼ਾਇਦ ਹੜਤਾਲ ਨਾ ਹੋ ਜੇ, ਤੇਲ ਨਾ ਖਤਮ ਹੋ ਜੇ। ਇਸ ਕਰਕੇ ਲੋਕ ਨੇ ਜ਼ਿਆਦਾਤਰ ਪੰਪਾਂ ਉੱਤੇ ਪਹੁੰਚ ਰਹੇ ਨੇ। ਕੋਈ ਬੋਤਲਾਂ 'ਚ ਤੇਲ ਪਵਾ ਰਿਹਾ, ਕੋਈ ਕਿਸੇ 'ਚ ਤੇਲ ਪਵਾ ਰਿਹਾ ਵਾ। ਲੋਕ ਵੱਡੀ ਤਾਦਾਦ ਵਿੱਚ ਪਹੁੰਚ ਰਹੇ ਪੰਪਾਂ 'ਚ। ਆ ਸਵੇਰ ਦੀ ਜਿਹੜੀ ਆ ਜ਼ਿਆਦਾ ਤੇਲ ਦੀ ਖਪਤ ਹੋ ਰਹੀ ਆ, ਤੇਲ ਦੀ ਵਰਤੋਂ ਜ਼ਿਆਦਾ ਕੀਤੀ ਜਾ ਰਹੀ ਆ ਤੇ ਖਾਸ ਕਰਕੇ ਜਿਹੜੇ ਅਸੀਂ ਦੇਖਿਆ ਵੀ ਅ, ਕਰਿਆਨੇ ਦੀ ਦੁਕਾਨਾਂ ਨੇ, ਏਟੀਐਮ ਨੇ, ਉੱਥੇ ਜ਼ਿਆਦਾ ਰਸ਼ ਆ। ਹਾਂਜੀ ਭਾਈ ਸਾਹਿਬ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਜੀ ਸੌਰਵ। ਸੌਰਵ।
ਸੌਰਵ ਜੀ, ਅ, ਤੇਲ ਬੁਲਟ 'ਚ ਪਵਾਇਆ ਕਿ ਨਾਲ ਬੋਤਲ 'ਚ ਨਾਲ ਪਵਾਇਆ?
ਇਹ ਸ਼ਾਹ ਜੀ ਦੋਵਾਂ ਚੀਜ਼ਾਂ 'ਚ ਹੀ ਪਵਾਇਆ ਜੇ ਬੁਲਟ।
ਕਾਰਨ ਕੀ ਹੈ ਅੱਜ ਦਾ?
ਕਾਰਨ ਇਹ ਜੇ ਕਿ ਜੰਗ ਲੱਗਣ ਦੇ ਬੜੇ ਚਾਂਸ ਆ ਤੇ ਤਾਂ ਕਰਕੇ ਫਿਰ ਆਪਣੀ ਆਪਣੀ ਤਿਆਰੀ ਖਿੱਚਣ ਆ ਕੱਲ੍ਹ ਨੂੰ ਮਤਲਬ ਕਿ ਤੰਗ ਨਾ ਹੋਈਏ, ਤਾਂ ਕਰਕੇ।
ਤੇ ਕਹਿੰਦਾ ਅਸੀਂ ਦੇਖਿਆ ਵੀ ਰਾਸ਼ਨ ਦੀ ਦੁਕਾਨਾਂ ਤੇ ਵੀ ਰਸ਼ ਬੜਾ ਵਾ, ਏਟੀਐਮ ਦੀ ਵੀ ਬੜਾ ਰਸ਼ ਆ, ਹਰ ਥਾਂ ਬੈਂਕਾਂ 'ਚ ਰਸ਼ ਲੱਗ ਵੇਖਣ ਨੂੰ ਮਿਲ ਰਿਹਾ।
ਸਾਰੇ ਕਿਤੇ ਸ਼ਾਹ ਜੀ ਰਸ਼ ਆ। ਰਸ਼ ਤਾਂ ਕਰਕੇ ਆ ਕਿ ਤੁਹਾਨੂੰ ਪਤਾ ਹੁਣ ਕੱਲ੍ਹ ਨੂੰ ਲੋਕਾਂ ਨੇ ਆਪਣਾ ਆਪਣਾ ਪ੍ਰਬੰਧ ਤੇ ਕਰਨਾ ਹੀ ਆ ਕਿ ਲੋਕੀ ਤੰਗ ਨਾ ਹੋਣ, ਤਾਂ ਕਰਕੇ ਹਰ ਕਿਤੇ ਰਸ਼ ਜੇ।
ਪਰ ਸਰਕਾਰ ਤੇ ਕਹਿ ਰਹੀ ਹੈ ਵੀ ਕਿਸੇ ਕਿਸਮ ਦੇ ਡਰਨ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਹਰ ਇੱਕ ਚੀਜ਼ ਦਾ ਜਿਹੜਾ ਪ੍ਰਬੰਧ ਆ, ਚਾਹੇ ਰਾਸ਼ਨ ਦੀ ਗੱਲ ਕਰੀਏ, ਚਾਹੇ ਅ, ਤੇਲ ਦੀ ਗੱਲ ਕਰੀਏ, ਬੜਾ ਵੱਡਾ ਤਰ੍ਹਾਂ ਕਹਿੰਦੇ ਖਪਤ ਹੈਗੀ ਹੈ।
ਇਹ ਸਰਕਾਰ ਹੀ ਡਰਾਈ ਜਾਂਦੀ ਆ, ਸਰਕਾਰ ਹੀ ਸਾਰਾ ਕੁਝ ਕਰੀ ਜਾਂਦੀ ਆ, ਹੋਰ ਗੱਲਬਾਤ ਕੋਈ ਨਹੀਂ ਆ। ਮੋਦੀ ਨੇ ਅੱਗੇ ਮਰਾਏ ਆ ਤੇ ਮੋਦੀ ਨੇ ਹੀ ਹੋਰ ਮਰਾ ਦੇਣੇ ਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਹਿਣਾ ਤੁਸੀਂ ਸੁਣਿਆ ਹੀ ਆ ਵੀ ਅ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਵਾ।
ਹਾਂਜੀ ਹਾਂਜੀ।
ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਪੈਟਰੋਲ ਪੰਪ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਲੋਕ ਅ, ਲਾਈਨਾਂ ਲੰਬੀਆਂ ਲਗਾ ਕੇ ਪੈਟਰੋਲ ਪਾਉਣ ਵਾਸਤੇ ਆਏ ਨੇ। ਤੁਸੀਂ ਦੇਖ ਸਕਦੇ ਹੋ ਅਤੇ ਉਹਨਾਂ ਦਾ ਕਹਿਣਾ ਵੀ ਮਾਹੌਲ ਬਣਿਆ ਪਿਆ ਵਾ, ਤਣਾਅ ਬਣਿਆ ਪਿਆ ਵਾ, ਅ, ਸਮਝ ਕਿਸੇ ਨੂੰ ਨਹੀਂ ਆ ਰਹੀ, ਬਸ ਇੱਕ ਦੂਜੇ ਨੂੰ ਵੇਖ ਵੇਖ ਕੇ ਲੋਕ ਜਿਹੜਾ ਤੇਲ ਪਵਾ ਰਹੇ ਨੇ। ਗੱਡੀਆਂ ਸਵੇਰ ਤੋਂ ਹੀ ਜਿਹੜੀਆਂ ਪੰਪ ਦੇ ਇਸੇ ਤਰ੍ਹਾਂ ਲੱਗੀਆਂ ਨੇ ਤੇ ਗੱਲਬਾਤ ਵੀ ਕਰਾਂਗੇ ਪੰਪ ਤੇ ਜਿਹੜੇ ਕੰਮ ਕਰਦੇ ਨੇ ਵੀਰ। ਅ, ਵੀਰ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਅੱਜ ਸ਼- ਸਵੇਰ ਤੋਂ ਲਾਈਨਾਂ ਇਸੇ ਤਰ੍ਹਾਂ ਲੱਗੀਆਂ?
ਬਹੁਤ ਰਸ਼ ਪਿਆ ਜੀ ਅੱਜ, ਬਹੁਤ ਜ਼ਿਆਦਾ। ਜਿੱਥੇ ਲੋਕੀ ਪੰਜਾਹ ਦਾ ਪਾਉਂਦੇ ਸੀ, ਉੱਥੇ ਦੋ ਸੌ ਦਾ ਪਾ ਰਹੇ, ਜਿੱਥੇ ਸੌ ਦਾ ਪਾਉਂਦੇ ਉੱਥੇ ਹਜ਼ਾਰ ਪੰਜ ਸੌ ਦਾ ਪਾ ਰਹੇ ਨੇ।
ਕੀ ਕਾਰਨ ਕੀ, ਲੋਕ ਕਹਿੰਦੇ ਕੀ ਆ, ਕਾਰਨ ਕੀ ਹੈ?
ਆ ਹੁਣ ਆ ਵੀਰ ਜੀ, ਪਤਾ ਨਹੀਂ, ਕਹਿੰਦੇ ਬਸ ਲ- ਲੜਾਈ ਲੱਗਣੀ ਆ, ਕੁਛ ਹੋਣਾ, ਪਤਾ ਨਹੀਂ ਲੱਗਣੀ ਹੈ ਕਿ ਨਹੀਂ ਲੱਗਣੀ। ਸਾਡੀ ਲੜਾਈ ਇਹਨਾਂ ਨੇ ਪਹਿਲਾਂ ਲਵਾਤੀ ਹੈ। ਥੱਕ ਗਏ ਅਸੀਂ ਤੇ ਸਵੇਰ ਦੇ ਤੇਲ ਪਾ ਪਾ ਕੇ।
ਕਦੀ ਵੇਖਿਆ ਸੀ ਰਸ਼ ਪਹਿਲੋਂ ਕਦੀ ਇਸ ਤਰ੍ਹਾਂ ਦਾ ਰਸ਼?
ਬਹੁਤ ਜ਼ਿਆਦਾ, ਬਹੁਤ ਜਾਂ ਲੋ। ਪਹਿਲਾਂ ਇੱਕ ਜਨਵਰੀ ਨੂੰ ਲੱਗਾ ਸੀ, ਉਸ ਤੋਂ ਬਾਅਦ ਅੱਜ ਹੈ। ਪਹਿਲਾਂ ਸਰ ਸਟ੍ਰਾਈਕ ਹੋਈ ਸੀ।
ਕਿਤੇ ਟਰਾਈ ਹੋਈ। ਬਿਲਕੁਲ ਜੀ, ਤੁਸੀਂ ਦੇਖਿਆ ਵੀ ਪੈਟਰੋਲ ਪੰਪ ਵਾਲੇ ਕਹਿੰਦੇ ਨੇ ਵੀ ਸਵੇਰ ਤੋਂ ਅਸੀਂ ਥੱਕ ਗਏ ਆ, ਇੰਨਾ ਤੇਲ ਪਵਾ ਕੇ ਲੋਕ ਹਟਦੇ ਨਹੀਂ ਆ ਤੇਲ ਪਾਉਣ ਤੇ।
ਬੜਾ ਔਖਾ ਹੋਇਆ।
ਲੋਕਾਂ ਦੇ ਮਨਾਂ ਵਿੱਚ ਇਹੋ ਚੀਜ਼ ਆ ਵੀ ਚਾਰੇ ਪਾਸੇ ਜਿਹੜਾ ਰਸ਼ ਆ, ਚਾਹੇ ਉਹ ਪੰਪਾਂ ਦੀ ਗੱਲ ਕਰੀਏ, ਚਾਹੇ ਉਹ ਅ, ਰਾਸ਼ਨ ਦੀ ਗੱਲ ਕਰੀਏ। ਹਾਂਜੀ ਬਾਈ, ਤੁਹਾਡਾ ਕੀ ਨਾਮ ਹੈ?
ਭਾਊ ਵੰਡ ਬੜੀ ਪਾੜਦੀ ਤੂੰ, ਅਜੇ ਤੱਕ ਜੰਗ ਨਹੀਂ ਵੇਖਿਆ, ਅਸੀਂ ਵੇਖਿਆ ਇਕਹੱਤਰ ਦਾ।
ਠੀਕ ਹੈ।
ਆਹੋ, ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਬਣੀ।
ਕੀ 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 ਪਹਾੜ ਦੀ ਆਪਣਾ ਦੱਸ ਵੀ ਦਿਓ, ਤੁਸੀਂ ਸੁਣੀ ਇਹਦੇ ਕੀ ਵੇਖਿਆ ਜਾ?
ਹਾਂ, ਕੀ ਬੰਬ ਚੱਲਦੇ ਨੇ, ਘਰੋਂ ਬਘਰ ਹੋਈ ਜਾ, ਰੋਟੀ ਲੱਭਦੀ ਨਹੀਂ ਹੈ, ਕੋਈ ਲਾਗੇ ਨਹੀਂ ਲਾਉਂਦਾ, ਫੇਰ ਤੂੰ ਕਹਿੰਦਾ ਕੀ ਹੋਣਾ ਮਾੜਾ।
ਕੀ ਕਹਿੰਦੇ
ਤੇ ਕੀ ਮੰਨ ਲਓ ਜੋ ਨੁਕਸਾਨ ਦੋਵਾਂ ਤਰ੍ਹਾਂ ਦਾ ਹੋਊਗਾ, ਜੇ ਮੰਨ ਲਓ ਜੰਗ ਲੱਗਦੀ ਹੈ ਕਿਸੇ ਤਰ੍ਹਾਂ ਦਾ ਹੁੰਦਾ ਤੇ ਤੁਸੀਂ ਤੇ ਤੁਸੀਂ ਤੇ ਜੰਗਾਂ ਵੇਖੀਆਂ
ਅੰਕਲ ਜੀ, ਸੱਠ ਹੋ ਗਏ ਜੇ।
ਜੰਗ ਜੰਗ ਤੇ ਦੋਵਾਂ ਜੀਆਂ ਦੀ ਮਾੜੀ ਆ, ਤੇ ਜੰਗ ਤੇ ਦੋ ਜੀ ਲੜ ਪੈਣ ਤੇ ਉਦੋਂ ਨਹੀਂ ਘਰ ਰੋਟੀ ਪੱਕਦੀ, ਇਹ ਤੇ ਦੇਸ਼ਾਂ ਦੀ ਹੈ।
ਵੇ, ਪੈਂਹਠ ਦੀ ਵੇਖੀ, ਇਕਹੱਤਰ ਦੀ ਵੇਖੀ ਆ। ਕੀ ਲੱਗਦਾ ਫਿਰ ਲੋਕ ਇਸੇ ਤਰ੍ਹਾਂ ਜਿਹੜਾ ਪੈਨਿਕ ਘਬਰਾਉਣ ਦੀ ਲੋੜ ਨਹੀਂ, ਤੁਹਾਨੂੰ ਦੱਸਣਾ ਜ਼ਰੂਰ ਸਕਦਾ ਕਿਉਂ ਤੁਸੀਂ ਤੇ ਵੇਖੀ ਆ।
ਸਭ ਲੀਡਰਾਂ ਦੀ ਭੈਣ ਮਰਨ ਡਈ ਆ, ਸਿੱਖਾਂ ਨੂੰ ਮਾਰਨ ਲਈ, ਬਸ ਹੋਰ ਕੱਖ ਨਹੀਂ ਵਿੱਚ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਲੋਕਾਂ ਦੇ ਮਨਾਂ ਵਿੱਚ ਰੋਸ ਵੀ ਆ, ਗੁੱਸਾ ਵੀ ਆ ਉਸ ਚੀਜ਼ ਨੂੰ ਲੈ ਕੇ ਵੀ ਲੀਡਰਾਂ ਦਾ ਸਭ ਦੇਣ ਆ ਜਿਹੜੇ ਹਾਲਾਤ ਬਣੇ ਨੇ ਅਤੇ ਉਹਨਾਂ ਦਾ ਕਹਿਣਾ ਵੀ ਇਸ ਤਰ੍ਹਾਂ ਜਿਹੜੇ ਮਾਹੌਲ। ਬਿਲਕੁਲ ਜੀ, ਹਾਂਜੀ।
ਇਹ ਮਾਰਨੇ ਆ ਲੀਡਰ ਹੀ, ਹੋਰ ਕੱਖ ਨਹੀਂ ਹੈਗਾ ਅੱਜ।
ਕੀ ਲੱਗਦਾ ਰਾਜਨੀਤੀ ਹੁੰਦੀ ਹੈ?
ਸਾਰੀ ਰਾਜਨੀਤੀ ਹੈ, ਸਾਰੀ ਰਾਜਨੀਤੀ। ਜਿਨ੍ਹਾਂ ਨੂੰ ਸਾਨੂੰ ਪੁੱਛ ਕੇ ਵੇਚ ਨਾ ਵੇਖੀ ਜੰਗ।
ਕਿਸ ਤਰ੍ਹਾਂ ਦੇ ਹਾਲਾਤ ਸੀ ਇਕੱਤਰ ਦੇ? ਤੁਸੀਂ ਲੜਾਈ ਦੇਖੀ ਆ, ਥੋੜਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕੀ ਕੀ ਵੇਖਿਆ।
ਉਦੋਂ ਮੈਂ ਸੱਤਵੀਂ ਪੜ੍ਹਦਾ ਹੁੰਦਾ ਤੇ ਹੁਣ ਮੇਰੀ ਉਮਰ ਪੈਂਹਠ ਸਾਲ ਹੋ ਗਈ, ਸੱਠ ਸਾਲ।
ਹੂੰ
ਤੇ ਅਸੀਂ ਇੰਨੇ ਕੁ ਡਰੇ ਹੁੰਦੇ ਹਾਂ ਵੀ ਪੰਜ ਸੱਤ ਦਿਨ ਡਰਦੇ ਰੋਟੀ ਨਹੀਂ ਖਾਧੀ ਉੱਥੋਂ ਨਿਕਲ ਕੇ ਵੀ, ਇਹਨਾਂ ਮਨ 'ਚ ਕੰਨਾਂ 'ਚ ਉਹ ਖੜਾਕ ਆਈ ਜਾਂਦਾ।
ਕਿਹੜਾ ਪਿੰਡ ਸੀ ਲੜਨ ਵਾਲਾ?
ਕਾਵੇਂ ਲੋਪੋ ਕੇ ਲੱਗੇ।
ਕਾਵੇਂ ਲੋਕ ਆਏ ਆ।
ਹਾਂਜੀ ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਲੋਕਾਂ ਦਾ ਕਹਿਣਾ ਵੀ ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੀ ਲੜਾਈ ਦੇਖੀ ਆ, ਉਹਨਾਂ ਦੇ ਕੰਨਾਂ ਵਿੱਚ ਅੱਜ ਵੀ ਜਿਹੜੀਆਂ ਆਵਾਜ਼ਾਂ ਜਿਹੜੀਆਂ ਆਉਂਦੀਆਂ ਨੇ ਅਤੇ ਮਨ ਅੱਜ ਵੀ ਜਿਹੜਾ ਦਹਿਕਦਾ ਵਾ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੇ ਪੈਟਰੋਲ ਪੰਪ ਦੀਆਂ। ਹਰ ਇੱਕ ਜਗ੍ਹਾ ਪੈਟਰੋਲ ਪੰਪਾਂ ਤੇ ਇਸੇ ਤਰ੍ਹਾਂ ਜਿਹੜਾ ਰਸ਼ ਵੇਖਣ ਨੂੰ ਮਿਲ ਰਿਹਾ ਤੇ ਲੋਕਾਂ ਦਾ ਕਹਿਣਾ ਵੀ ਪਤਾ ਨਹੀਂ ਕਿਹੜੇ ਵੇਲੇ ਜਿਹੜਾ ਮਾਹੌਲ ਖਰਾਬ ਹੋ ਸਕਦਾ, ਕਿਹੜੇ ਵੇਲੇ ਜਿਹੜੀ ਲੜਾਈ ਲੱਗ ਸਕਦੀ ਆ। ਇਸ ਕਰਕੇ ਹਰ ਕੋਈ ਆਪਣਾ ਪ੍ਰਬੰਧ ਕਰ ਰਿਹਾ ਵਾ, ਚਾਹੇ ਉਹ ਰਾਸ਼ਨ ਦੀ ਦੁਕਾਨਾਂ ਉੱਤੇ ਆ, ਚਾਹੇ ਉਹ ਜਿਹੜਾ ਏਟੀਐਮ ਉੱਤੇ ਪੈਸੇ ਕਢਾ ਰਿਹਾ ਵਾ ਉੱਥੇ ਰਸ਼ ਪੈ ਰਿਹਾ ਵਾ, ਚਾਹੇ ਪੰਪਾਂ ਦੀ ਗੱਲ ਕਰੀਏ, ਹਰ ਥਾਂ ਜਿਹੜਾ ਵਾ। ਪਰ ਸਰਕਾਰ ਕਹਿ ਰਹੀ ਹੈ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ, ਬਹੁਤਾ ਪੈਨਿਕ ਹੋਣ ਦੀ ਲੋੜ ਨਹੀਂ ਆ। ਸਰਕਾਰ ਨੇ ਸਾਰੇ ਪ੍ਰਬੰਧ ਕੀਤੇ, ਪਰ ਲੋਕਾਂ ਦੇ ਮਨਾਂ ਵਿੱਚ ਡਰ ਜਿਹੜਾ ਵਾ ਉਹ ਮੈਨੂੰ ਲੱਗਦਾ ਵਸ ਗਿਆ ਵਾ। ਇਸ ਕਰਕੇ ਡਰਨ ਦੀ ਲੋੜ ਨਹੀਂ ਆ, ਸਾਰੀ ਦੁਨੀਆ ਦੇ ਨਾਲ ਹੀ ਆ, ਜਿਸ ਤਰ੍ਹਾਂ ਮਾਹੌਲ ਹੋਊਗਾ ਸਾਰੀ ਦੁਨੀਆ ਦੇ ਨਾਲ ਹੀ ਰਹੂਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।